ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਨੇ ਹਰ ਰੁੱਤ ਦਾ ਮੇਵਾ ਤੇ ਹਰ ਰੁੱਤ ਨਾਲ ਹੀ ਚੰਗਾ ਲੱਗਦਾ ਹਨਾ, ਤੇ ਜਿੰਨੀਆਂ ਮਰਜ਼ੀ ਗਰਮੀ 'ਚ ਇਹ ਚੀਜ਼ਾਂ ਉਹਨਾਂ ਨੇ ਟੇਸਟ ਨਹੀਂ ਆਉਂਦੀਆਂ ਜਿੰਨਾ ਕਿ ਹੁਣ ਇਸ ਮੌਸਮ ਦੇ ਹਿਸਾਬ ਨਾਲ ਟੇਸਟ ਆਉਣਗੀਆਂ। ਠੀਕ ਹੈ, ਆਪਾਂ ਨੇ ਅੱਧਾ ਕਿਲੋ ਮਟਰ ਤੇ ਮਟਰ ਵੀ ਸੋਹਣੇ ਨਿਕਲਿਆ, ਅੱਧਾ ਕਿਲੋ ਦਾਣੇ ਵਿੱਚੋਂ ਨਾ ਚੰਗੇ ਨਿਕਲਿਆ ਆ, ਤਕਰੀਬਨ ਤਿੰਨ ਸੌ ਗ੍ਰਾਮ ਤਾਂ ਨਿਕਲੀ ਆ ਹੈ ਨਾ, ਬਾਕੀ ਛਿਲਕਾ ਤਾਂ ਨਿਕਲਣਾ ਹੀ ਸੀਗਾ। ਆਪਾਂ ਲਈਆਂ ਨਾਲ ਚਾਰ ਸੌ ਗ੍ਰਾਮ ਗਾਜਰਾਂ, ਉਹ ਵੀ ਰੁੜ ਗਈ, ਤੇ ਨਾਲ ਲਏ ਆਪਾਂ ਤਿੰਨ ਆਲੂ, ਚਾਰ ਅਦਰਕ ਆਹ ਲੈ ਸੌਰੀ ਪਿਆਜ਼ ਲਏ ਨੇ, ਤੇ ਨਾਲ ਲਈ ਆਪਾਂ ਕੱਚੀ ਹਲਦੀ ਦਾ ਪੀਸ ਇੱਕ, ਠੀਕ ਹੈ ਜੀ। ਤਾਂ ਨਾਲ ਲਿਆ ਲਸਣ, ਹਰੀਆਂ ਮਿਰਚਾਂ, ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾਉਣੀਆਂ, ਔਰ ਅਦਰਕ ਦਾ ਟੁਕੜਾ ਹਨਾ। ਆਪਾਂ ਹੁਣ ਇਹਨਾਂ ਨੂੰ ਕਰ ਲਈਏ ਤਿਆਰ, ਛਿੱਲ ਲਈਏ। ਮਟਰ ਆਪਾਂ ਛਿੱਲ ਕੇ ਰੱਖ ਲਏ ਸੀ, ਕਿਉਂਕਿ ਤੁਹਾਨੂੰ ਪਤਾ ਕਿ ਮਟਰਾਂ ਨੂੰ ਹੀ ਜ਼ਿਆਦਾ ਟਾਈਮ ਲੱਗਦਾ ਵਾ, ਬਾਕੀ ਨਹੀਂ ਟਾਈਮ ਲੱਗਦਾ। ਚਲੋ ਆਪਾਂ ਕਰੀਏ ਹੁਣ ਸਬਜ਼ੀ ਬਣਾਉਣ ਦੀ ਤਿਆਰੀ। ਆਪਾਂ ਤੜਕਾ ਸਾਰਾ ਕੱਟ ਤੜਕਾ ਕੱਟ ਕੇ ਰੱਖ ਲਿਆ, ਲਸਣ, ਅਦਰਕ, ਪਿਆਜ਼, ਹਰੀ ਮਿਰਚ ਹਨਾ, ਤੇ ਬਾਕੀ ਚੀਜ਼ਾਂ ਆਪਾਂ ਜੋ ਪਾਵਾਂਗੇ ਬਾਅਦ ਚ ਪਾਵਾਂਗੇ, ਇਹਨੂੰ ਆਪਾਂ ਬਾਅਦ ਚ ਪਾਵਾਂਗੇ, ਇਹਨੂੰ ਪਾਸੇ ਰੱਖ ਦਿੰਦੇ ਹਾਂ ਕਿਤੇ ਵਿੱਚ ਨਾ ਆਪਾਂ ਤੋਂ ਪੀਸ ਹੋ ਜੇ। ਹੁਣ ਆਪਾਂ ਇੱਧਰ ਧਰਤੀ ਕੜਾਹੀ ਗਰਮ, ਕੜਾਹੀ ਗਰਮ ਦੇ ਵਿੱਚ ਜੋ ਪਾਉਣਾ ਨਾ ਆਪਾਂ ਤੜਕਾ ਲਾਉਣਾ, ਉਹ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਚੀਜ਼ ਦਾ ਲਾਵਾਂਗੀ ਮੈਂ। ਸਭ ਤੋਂ ਪਹਿਲਾਂ ਇਹਦੇ ਵਿੱਚ ਇਕੱਲਾ ਜੀਰਾ ਪਾਵਾਂਗੀ ਮੈਂ, ਇਹਦੇ ਵਿੱਚ ਘਿਓ ਬਿਲਕੁਲ ਵੀ ਨਹੀਂ ਪਾਵਾਂਗੀ, ਕਿਉਂਕਿ ਆਪਾਂ ਬਿਨਾਂ ਘਿਓ ਤੋਂ ਸਬਜ਼ੀ ਬਣਾਉਣੀ ਆ, ਬਹੁਤ ਟੇਸਟ ਬਣੇਗੀ। ਲਓ ਜੀ, ਆਪਾਂ ਬਿਨਾਂ ਘਿਓ ਤੋਂ ਪਾਉਣੀ ਆ। ਵਿੱਚ ਆਪਾਂ ਰਾਈ ਪਾ ਦਿੰਨੇ ਆ ਥੋੜ੍ਹੀ ਜਿਹੀ। ਲਓ ਜੀ, ਆਪਾਂ ਇਹ ਪਾ ਦਿੱਤੀ ਥੋੜ੍ਹੀ ਜਿਹੀ ਰਾਈ, ਥੋੜ੍ਹੀ ਜਿਹੀ ਇਹ ਆਪਾਂ ਜੀਰਾ ਭੁੰਨ ਲੈਂਦੇ ਹਾਂ। ਆਪਾਂ ਗੈਸ 'ਤੇ ਕਰ ਰਹੇ ਹਾਂ, ਲੱਗਦਾ ਗੈਸ ਮੁੱਕਣ ਵਾਲੀ ਆ, ਨਹੀਂ ਧੋਖਾ ਦੇਵੇਗੀ, ਮੁੱਕ ਜਾ ਫਟਾਫਟ। ਹੁਣ ਤਾਂ ਮੈਂ ਜੀਰਾ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਨਾਲ ਹੀ ਪਾ ਦਿੰਦੇ ਹਾਂ ਲਸਣ। ਇਹ ਸਾਰੀਆਂ ਚੀਜ਼ਾਂ ਆਪਾਂ ਭੁੰਨ ਲੈਂਦੇ ਹਾਂ। ਇੱਧਰ ਆਪਾਂ ਧਰ ਦਿੱਤੇ ਰਿੱਝਣ ਜੀ ਮਟਰ, ਗਾਜਰ ਔਰ ਆਲੂ ਹਨਾ। ਹੁਣ ਆਪਾਂ ਇਹ 'ਚ ਪਾ ਲਈਏ ਪਿਆਜ਼, ਪਿਆਜ਼ ਪਾ ਲਈਏ। ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਇਹਨਾਂ ਨੂੰ, ਕਿਉਂਕਿ ਆਪਾਂ ਇਹਦੇ ਵਿੱਚ ਤੇਲ ਬਿਲਕੁਲ ਵੀ ਨਹੀਂ ਪਾਇਆ ਵਾ, ਤੇ ਸਬਜ਼ੀ ਦੇਖਿਓ ਬਹੁਤ ਟੇਸਟ ਬਣਦੀ ਹੈ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾਇਆ ਕਰੋ ਸਬਜ਼ੀ ਬਿਨਾਂ ਤੋਂ। ਜੇ ਪਾਉਣਾ ਤਾਂ ਸਰ੍ਹੋਂ ਦਾ ਤੇਲ ਪਾ ਕੇ ਵੀ ਇਹਨੂੰ ਗਾਜਰ ਮਟਰ ਨੂੰ ਆਲੂਆਂ ਨੂੰ ਸਬਜ਼ੀ ਤੜਕਾ ਲਾਵੋ। ਅਗਰ ਘਰ ਦਾ ਤੁਹਾਡੇ ਕੋਲ ਕੱਢਿਆ ਹੋਇਆ ਤਾਂ ਬਹੁਤ ਹੀ ਵਧੀਆ, ਨਹੀਂ ਤਾਂ ਕੱਚੀ ਘਾਣੀ ਦਾ ਤੇਲ ਕਹਿ ਦਿੰਦੇ ਆ, ਪਰ ਜਦੋਂ ਬੋਤਲਾਂ 'ਚ ਬੰਦ ਹੋ ਗਿਆ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਕਿਹੜਾ ਕੀ ਦੇ ਰਹੇ ਆਪਾਂ ਨੂੰ ਹੈ ਨਾ।
ਤੇ ਦੇਸੀ ਘਿਓ ਦਾ ਲਾਉਂਗੇ ਤਾਂ ਹੋਰ ਹੀ ਵਾਰੇ ਨਿਆਰੇ ਹੁੰਦੇ ਨੇ। ਆਪਾਂ ਹੁਣ ਇਹ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਉਧਰ ਆਪਾਂ ਧਰ ਦਿੱਤੇ ਮਟਰ, ਗਾਜਰ, ਤੇ ਆ ਤੁਹਾਨੂੰ ਦਿਖਾਵਾਂ ਮੈਂ ਇਧਰ ਇੰਡਕਸ਼ਨ ਤੇ ਇੱਥੇ ਰਿੱਝਣਗੇ ਤੇ ਆਪਾਂ ਇੱਧਰ ਤੜਕਾ ਫਰਾਈ ਭੁੰਨ ਲਾਂਗੇ, ਹਨਾ। ਫਿਰ ਦੋਨੋਂ ਟੀਮਾਂ ਜਲਦੀ ਹੋ ਜਾਣਗੀਆਂ, ਆਪਾਂ ਹੋਰ ਕੰਮ ਵੀ ਕਿਤੇ ਜਾਣਾ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਥੋੜ੍ਹਾ ਟਾਈਮ ਤਾਂ ਲੱਗਦਾ ਵਾ ਕਿਉਂਕਿ ਇਹ 'ਚ ਤੇਲ ਵਗੈਰਾ ਨਹੀਂ ਹੁੰਦਾ ਨਾ, ਤਾਂ ਕਰਕੇ। ਪਰ ਫਿਰ ਵੀ ਆਪਾਂ ਇਹਨੂੰ ਭੁੰਨਾਂਗੇ ਬਹੁਤ ਵਧੀਆ ਤਰੀਕੇ ਦੇ ਨਾਲ। ਭੁੱਜ ਜਾਂਦਾ ਹੈ ਨਾ। ਆਪਾਂ ਇਹਦੇ ਵਿੱਚ ਨਮਕ ਨਹੀਂ ਪਾਵਾਂਗੇ ਹਲੇ, ਕਿਉਂਕਿ ਨਮਕ ਪਾਵਾਂਗੇ ਤਾਂ ਪਾਣੀ ਜਿਹਾ ਨਿਕਲੇਗਾ। ਜਦੋਂ ਪਾਣੀ ਨਿਕਲਿਆ ਪਿਆਜ਼ਾਂ ਤੋਂ, ਫਿਰ ਇਹ ਨਾਲ ਦੇ ਚਿਪਕ ਜਾਣਗੇ ਇਹਦੇ ਆਪਣਾ ਦੂਜੇ ਦੇ ਕੜਾਹੀ ਦੇ। ਆਪਾਂ ਭੁੰਨਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਆਪਣੇ ਪਿਆਜ਼ ਭੁੱਜ ਗਏ ਤਾਂ ਆਪਾਂ ਇਹਦੇ ਵਿੱਚ ਪਾ ਦਈਏ ਇੱਕ ਹੁਣ ਟਮਾਟਰ। ਟਮਾਟਰ ਵੀ ਨਾਲ ਹੀ ਆਪਣਾ ਭੁੱਜ ਜਾਣਾ। ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਨਾ ਪਾਇਓ, ਮੇਰੇ ਕੋਲ ਹੈਗੇ, ਮੈਂ ਇਸ ਲਈ ਪਾ ਰਹੀ ਹਾਂ। ਕਈ ਵਾਰ ਨਹੀਂ ਘਰੇ ਹੁੰਦੀ ਚੀਜ਼, ਚੌਵੀ ਘੰਟੇ ਆਪਣੇ ਘਰ ਚੀਜ਼ ਨਹੀਂ ਹੁੰਦੀ। ਮੇਰੇ ਕੋਲ ਵੀ ਬਹੁਤ ਵਾਰੀ ਹੋਇਆ ਕਿ ਚੀਜ਼ ਹੁੰਦੀ ਨਹੀਂ, ਹੈ ਨਾ। ਫਿਰ ਆਪਾਂ ਉਹ ਚੀਜ਼ ਨੂੰ ਛੱਡ ਦਿੰਦੇ ਹਾਂ, ਸਕਿਪ ਕਰ ਦਈਦਾ, ਇਹ ਚੀਜ਼ ਕੱਢ ਦਈਏ। ਲਓ ਜੀ, ਆਪਾਂ ਟਮਾਟਰ ਵੀ ਨਾਲ ਹੀ ਇਹਦੇ ਫਰਾਈ ਕਰ ਲਾਂਗੇ। ਥੋੜ੍ਹਾ ਹਲਕਾ ਜਿਹਾ ਸੇਕ ਹੀ ਲਵਾਉਣਾ ਆਪਾਂ ਟਮਾਟਰਾਂ ਨੂੰ, ਨਮਕ ਨਹੀਂ ਪਾਉਂਦੇ ਆਪਾਂ, ਫਿਰ ਚਿਪਕ ਜਾਂਦੇ ਨੇ ਨਾਲ। ਟਮਾਟਰਾਂ ਦਾ ਪਾਣੀ ਵੀ ਨਿਕਲ ਜਾਂਦਾ ਹੈ ਨਾ, ਜੂਸ ਜਿਹਾ, ਤੇ ਫਿਰ ਉਹ ਚਿਪਕ ਜਾਂਦੇ ਨੇ। ਲਓ ਜੀ, ਆਪਣਾ ਇਹ ਤਿਆਰ ਹੋ ਗਿਆ। ਆਪਾਂ ਹੁਣ ਇਹਦਾ ਬਣਾ ਲਾਂਗੇ ਪੇਸਟ। ਦੇਖੋ, ਆਪਾਂ ਬਿਲਕੁਲ ਵੀ ਇਹਦੇ ਵਿੱਚ ਘਿਓ ਜਾਂ ਤੇਲ ਕੁਛ ਨਹੀਂ ਪਾਇਆ, ਚੜ੍ਹਦਾ ਸੀ ਆਉਂਦੇ ਉੱਪਰ ਨੂੰ ਨਾ, ਤਾਂ ਪਾਇਆ। ਮਿਰਚਾਂ ਨੂੰ ਮਾੜਾ ਜਿਹਾ ਸੇਕ ਲਵਾਉਣਾ ਆਪਾਂ, ਜ਼ਿਆਦਾ ਨਹੀਂ, ਨਹੀਂ ਤਾਂ ਬਿਨਾਂ ਘਿਓ ਤੋਂ ਇਹ ਵੀ ਬੜੀਆਂ ਗਲੇ ਨੂੰ ਚੜ੍ਹਦੀਆਂ ਨੇ। ਇਹ ਆਪਣਾ ਬਣ ਜਾਏਗਾ। ਆਪਾਂ ਇਹਦਾ ਕਰਦੇ ਹਾਂ ਪੇਸਟ ਤਿਆਰ। ਲਓ ਜੀ, ਆਪਾਂ ਹੁਣ ਪਾ ਲੈਂਦੇ ਇਹਦੇ ਵਿੱਚ ਕੱਪ 'ਚ, ਹਨਾ। ਕੱਪ 'ਚ ਪਾ ਕੇ ਆਪਾਂ ਸਾਈਡ ਤੇ ਕਰ ਦਈਏ ਤੇ ਇਹਦੇ ਨਾਲ ਪਾ ਲਈਏ, ਸੌਖਾ ਪਏਗਾ, ਹਨਾ। ਇਹ ਨਿੱਕਾ ਜਿਹਾ ਕੜਛੀ ਆ ਲਾ ਲਓ, ਚਾਹੇ ਇਹਨੂੰ ਵੱਡਾ ਚਮਚਾ ਲਾ ਲਓ, ਇਹਦੇ ਨਾਲ ਬੜੇ ਸੌਖੇ ਪੈਂਦੇ ਆ ਨਾ।
ਕੜਾਹੀ ਆਪਣੀ ਗਰਮ ਪਈ, ਉਦੋਂ ਤੱਕ ਪੇਸਟ ਤਿਆਰ ਹੋ ਜਾਣਾ। ਕੜਾਹੀ ਆਪਣੀ ਹਲੇ ਗਰਮ ਸੀਗੀ, ਪੇਸਟ ਆਪਾਂ ਕਰ ਲਿਆ ਤਿਆਰ। ਤੇ ਹੁਣ ਆਪਾਂ ਇਹਦੇ ਕੜਾਹੀ ਗਰਮ ਦੇ ਵਿੱਚ ਹੀ ਪੇਸਟ ਪਾ ਦਿੰਨੇ ਆ। ਦੇਖੋ ਤੁਸੀਂ, ਆਪਾਂ ਨਾ ਪਹਿਲਾਂ ਘਿਓ ਪਾਇਆ ਤੇ ਨਾ ਆਪਾਂ ਹੁਣ ਪਾ ਰਹੇ ਹੈਗੇ, ਪਰ ਟੇਸਟ ਤੁਸੀਂ ਦੇਖਿਓ ਤਾਂ ਬਹੁਤ ਜ਼ਿਆਦਾ ਟੇਸਟ ਬਣੇਗਾ, ਕਿਉਂਕਿ ਮਸਾਲਾ ਭੁੰਨਣ ਨਾਲ ਹੀ ਟੇਸਟ ਹੁੰਦਾ। ਜ਼ਰੂਰੀ ਨਹੀਂ ਕਿ ਆਪਾਂ ਸਾਰੇ ਸਬਜ਼ੀਆਂ 'ਚ ਘਿਓ ਕੰਧੂ ਪਾਓ, ਨਾ ਵੀ ਪਾਓ, ਜ਼ਰੂਰੀ ਨਹੀਂ। ਲਓ ਜੀ, ਆਪਾਂ ਪੇਸਟ ਦਿੱਤਾ ਪਾ ਇਹਦੇ ਵਿੱਚ। ਹੁਣ ਵੀ ਘੱਟ ਭੁੰਨਣ ਦੀ ਲੋੜ ਪੈਣੀ ਹੈ, ਥੱਲੇ ਲੱਗਦਾ। ਆਪਾਂ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਪਾਉਂਦੇ ਪਾਵਾਂਗੇ, ਫਿਰ ਨਹੀਂ ਇਹ ਥੱਲੇ ਲੱਗੇਗਾ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਹਾਂਗੇ ਨਾ, ਫਿਰ ਥੱਲੇ ਨਹੀਂ ਲੱਗਦਾ ਇਹ ਮਸਾਲਾ ਆਪਣਾ। ਤੇ ਇਹਦੇ ਵਿੱਚ ਵੀ ਆਪਣਾ ਮਸਾਲਾ ਹੈਗਾ ਵਾ ਲੱਗਿਆ ਹੋਇਆ ਕੱਪ 'ਚ, ਢੱਕਣ 'ਚ। ਲਓ ਜੀ, ਆਪਾਂ ਇਹਨੂੰ ਭੁੰਨਾਂਗੇ ਚੰਗੇ ਤਰੀਕੇ ਨਾਲ। ਥੋੜ੍ਹਾ ਪਾਣੀ ਪਾ ਲਿਆ, ਹੁਣ ਬੜਾ ਵਧੀਆ ਭੁੱਜੇਗਾ ਇਹ, ਕਿਉਂਕਿ ਸਾਰੇ ਮਸਾਲੇ ਵੈਸੇ ਆਪਣੇ ਭੁੰਨੇ ਹੋਏ ਆ, ਜ਼ਿਆਦਾ ਨਹੀਂ ਜ਼ਿਆਦਾ। ਤੇ ਇਹਦੇ ਵਿੱਚ ਜਿਹੜੇ ਆਪਾਂ ਪਾਉਣੇ ਆ ਨੇ ਮਸਾਲੇ ਵਗੈਰਾ ਇਹ ਆ। ਇੱਕ ਤੁਹਾਨੂੰ ਹੋਰ ਦੱਸਾਂ, ਜਦੋਂ ਆਪਾਂ ਸਬਜ਼ੀ ਧਰਦੇ ਆ ਨਾ, ਉਹਦੇ ਉੱਪਰ ਝੱਗ ਆਉਂਦੀ ਹੈ, ਦੇਖੋ ਇੱਧਰ ਆ ਰਹੀ ਨਾ, ਇਹ ਰੇਹ ਸਪਰੇਅ ਚੀਜ਼ਾਂ ਹੁੰਦੀਆਂ ਨੇ, ਇਸ ਲਈ ਪਹਿਲਾਂ ਇਹਨਾਂ ਨੂੰ ਉਬਾਲਾ ਦੇ ਲਓ। ਹੁਣ ਮੈਂ ਇਹਨਾਂ ਦੇ ਉੱਪਰੋਂ ਉੱਪਰੋਂ ਝੱਗ ਜੀ ਸਾਰੀ ਕੱਢਾਂਗੀ, ਤੇ ਕਿਉਂਕਿ ਆਪਾਂ ਨੂੰ ਇਹ ਜ਼ਹਿਰੀਲੀ ਚੀਜ਼ ਹੁੰਦੀਆਂ ਨੇ, ਇਹ ਸਪਰੇਆਂ ਰੇਹ ਤੇਲ ਵਾਲੀਆਂ ਹੁੰਦੀਆਂ ਨੇ, ਇਸ ਲਈ ਤਾਂ ਹੀ ਮੈਂ ਪਹਿਲਾਂ ਇੱਧਰ ਰਿੱਝਣੇ ਧਰ ਦਿੱਤਾ ਇਹਨਾਂ ਨੂੰ, ਉਬਲਣਾ, ਸਾਡੀ ਭਾਸ਼ਾ ਰਿੱਝਣਾ, ਹਨਾ ਜੀ। ਤੇ ਹੁਣ ਆਪਾਂ ਪਾਉਣੇ ਆ ਇਹਦੇ ਵਿੱਚ ਮਸਾਲੇ। ਮਸਾਲੇ ਆਪਾਂ ਕਰਾਂਗੇ ਘੱਟ ਹੀ ਐਡ ਕਰ ਲੈਂਦੇ ਆ, ਤੇ ਬਾਕੀ ਤੁਸੀਂ ਦੇਖ ਲਿਓ ਕੀ ਕੀ ਪਾਉਣਾ ਚਾਹੁੰਦੇ ਹੋ। ਮੈਂ ਮਨਾ ਨਹੀਂ ਕਰਦੀ, ਪਰ ਮੈਂ ਆਪਣੇ ਹਿਸਾਬ ਨਾਲ ਤੁਹਾਨੂੰ ਦੱਸ ਰਹੀ ਹਾਂ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ। ਨਮਕ ਸਵਾਦ ਅਨੁਸਾਰ, ਜਿੰਨੀ ਤੁਹਾਡੀ ਸਬਜ਼ੀ ਆ ਉਸ ਹਿਸਾਬ ਦੇ ਨਾਲ। ਮਸਾਲਾ ਚੜ੍ਹ ਰਿਹਾ। ਛੋਟੇ ਛੋਟੇ ਹਲਦੀ ਦੇ ਟੁਕੜੇ ਕੱਟ ਕੇ ਆਪਾਂ ਇਹਦੇ ਵਿੱਚ ਪਾਵਾਂਗੇ, ਕਲਰ ਦੇਣਗੇ ਆਪਾਂ ਨੂੰ ਇਹ ਬੜਾ ਸੋਹਣਾ। ਕੱਚੀ ਹਲਦੀ ਹੈ, ਬੜੀ ਸੋਹਣੀ ਆ। ਤੁਹਾਡੇ ਕੋਲੇ ਨਹੀਂ ਵੀ ਤਾਂ ਕੋਈ ਚੀਜ਼ ਇਹ ਨਹੀਂ ਕਿ ਵੀ ਹਲਦੀ ਜ਼ਰੂਰੀ ਚਾਹੀਦੀ ਹੈ, ਮੇਰੇ ਕੋਲ ਸੀ, ਆਪਾਂ ਇਸ ਲਈ ਪਾ ਲਈ ਆ, ਹਨਾ। ਤੇ ਥੋੜ੍ਹਾ ਪਾਵਾਂਗੇ ਇਹਦੇ ਵਿੱਚ ਮੈਂ ਜੀਰਾ। ਅਜੇ ਕਿੰਨੀ ਝੱਗ ਜੀ ਆ ਗਈ ਇਹਦੇ ਉੱਪਰ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ।
ਤੁਸੀਂ ਜ਼ਿਆਦਾ ਮਸਾਲੇ ਐਡ ਕਰਨੇ ਚਾਹੁੰਦੇ, ਜ਼ਿਆਦਾ ਕਰ ਸਕਦੇ ਆ, ਮੈਂ ਨਹੀਂ ਕਹੂੰਗੀ ਤੁਸੀਂ ਨਾ ਕਰੋ। ਹਰੀ ਮਿਰਚ ਪਾਈ ਆਪਾਂ, ਪਰ ਲਾਲ ਮਿਰਚ ਵੀ ਥੋੜ੍ਹੀ ਜਿਹੀ ਪਾਵਾਂਗੇ। ਹੋਰ ਵੀ ਇੱਕ ਦੋ ਮਸਾਲੇ ਪਾ ਲਾਂਗੇ ਆਪਾਂ, ਤਾਂ ਪਰ ਜ਼ਿਆਦਾ ਨਹੀਂ ਪਾਉਣੇਗੇ ਆਪਾਂ, ਕਿ ਥੋੜ੍ਹੇ ਥੋੜ੍ਹੇ ਪਾਓ, ਟੇਸਟ ਹੁੰਦਾ ਵਾ। ਇਕੱਲੇ ਅੱਗੇ ਸਾਡੇ ਜਿਹੜੇ ਮਾਮਾ ਸੀਗੇ, ਮਾਮਾ ਕੇ ਦਾਦੀਆਂ ਹੈ ਨਾ, ਨਾਨੀਆਂ, ਪੜਦਾਦੀਆਂ, ਤੋ ਇਹ ਇੰਨੇ ਕਿਹੜੇ ਮਸਾਲੇ ਹੁੰਦੇ ਸੀ, ਇਕੱਲਾ ਲੂਣ ਮਿਰਚ ਪਾ ਕੇ ਇਹਦੀ ਟੇਸਟ ਸਬਜ਼ੀ ਬਣਾਉਂਦੀਆਂ ਸੀ ਬਹੁਤ ਜ਼ਿਆਦਾ, ਹੈ ਨਾ। ਪਰ ਸਾਨੂੰ ਹੁਣ ਆਦਤ ਬਣ ਗਈ ਕਿ ਇਹ ਮਸਾਲਾ ਪਾਓ, ਉਹ ਮਸਾਲਾ ਪਾਓ। ਸਾਡੇ ਮਸਾਲਾ ਤਿਆਰ ਹੋ ਗਿਆ। ਇੱਥੇ ਇੱਕ ਦੋ ਮਸਾਲੇ ਪਾਵਾਂਗੇ, ਐਡ ਕਰਾਂਗੀ ਮੈਂ, ਉਹ ਵੀ ਤੁਹਾਨੂੰ ਦਿਖਾ ਦਿੰਨੀ ਆ। ਸਭ ਤੋਂ ਪਾਉਣੀ ਆ ਮੈਂ ਹਿੰਗ ਇਹਦੇ ਵਿੱਚ। ਹਿੰਗ ਪਾਉਣੀ ਆ ਕਿਉਂਕਿ ਸਰਦੀ ਦਾ ਮੌਸਮ ਹੈ, ਤਾਂ ਬਾਰਾਂ ਮਹੀਨੇ ਤੀਹ ਦਿਨ ਹਿੰਗ ਮੇਰੇ ਵਿੱਚ ਪਾਈ ਜਾਂਦੀ ਆ। ਤੋ ਇਹਦੇ ਵਿੱਚ ਮੈਂ ਪਾਵਾਂਗੀ ਜੀ ਹੁਣ ਧਨੀਆ ਪਾਊਡਰ, ਫਿਰ ਪਾਵਾਂਗੇ ਥੋੜ੍ਹਾ ਇਹ ਵਿੱਚ ਲਿਖਿਆ ਹੋਇਆ ਮੇਰਾ, ਦੇਖੋ ਲਿਖ ਕੇ ਰੱਖਿਆ ਹੋਇਆ ਡੱਬੀਆਂ ਤੇ, ਇੱਕੋ ਜਿਹੇ ਲੱਗਦੇ ਆ ਨਾ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ, ਸਾਰੇ ਇੱਕੋ ਚੀਜ਼ ਹੁੰਦੀ ਹੈ, ਪਰ ਮੈਂ ਲਿਖ ਲੈਂਦੀ ਹੁੰਦੀ ਇਹਨਾਂ ਤੇ ਇਸ ਤਰੀਕੇ ਦੇ ਨਾਲ ਕਿ ਮੈਨੂੰ ਚੰਗਾ ਸੌਖਾ ਲੱਗਦਾ ਲੱਭਣਾ। ਸਬਜ਼ੀ ਮਸਾਲਾ ਸਾਰਿਆਂ ਤੇ ਮੇਰਾ ਤਕਰੀਬਨ ਲਿਖਿਆ ਵਾ ਹੀ ਆ। ਮੈਂ ਤੁਹਾਨੂੰ ਡੱਬੀਆਂ ਖਾਲੀ ਹੋ ਗਈਆਂ ਪਾਉਣ ਵਾਲੇ, ਦੇਖੋ ਜਿਵੇਂ ਇਹ 'ਤੇ ਲਿਖਿਆ ਗਰਮ ਮਸਾਲਾ, ਬੜਾ ਸੌਖਾ ਲੱਭਦਾ ਵਾ ਨਾ। ਅਤੇ ਛੋਟੀ ਛੋਟੀ ਚੀਜ਼ਾਂ ਦਾ ਆਪਾਂ ਨੂੰ ਧਿਆਨ ਰਹਿੰਦਾ, ਬਾਕੀ ਹੋਰ ਤਾਂ ਕੁਛ ਨਹੀਂ। ਬਾਕੀ ਭੈਣਾਂ ਸਾਰੀਆਂ ਬੜੀਆਂ ਸਿਆਣੀਆਂ ਤੁਸੀਂ। ਅਤੇ ਦੇਗੀ ਮਿਰਚ ਹੋਵੇ ਆਪਣੀ, ਇਹਦਾ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹ ਦੇਗੀ ਮਿਰਚ ਵਾ, ਹੈ ਨਾ। ਇਹ ਵੀ ਮੈਂ ਪਾਵਾਂਗੀ ਥੋੜ੍ਹੀ ਜਿਹੀ। ਇਹ ਚੀਜ਼ਾਂ ਲਿਖੀਆਂ ਜਾਣ ਨਾ ਬੜੀ ਆਸਾਨੀ ਨਾਲ ਆਪਾਂ ਨੂੰ, ਚਲੋ ਜਿਹੜੇ ਕਿਚਨ 'ਚ ਰਹਿੰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਮੇਰੀ ਆਹ ਚੀਜ਼ ਇੱਥੇ ਆ। ਜਿਹੜਾ ਨਹੀਂ ਰਹਿੰਦਾ, ਜਿਹਨੇ ਕਦੀ ਕਦੀ ਕਿਚਨ 'ਚ ਹੱਥ ਦੇਣਾ ਨਾ, ਉਹਨੂੰ ਬੜਾ ਔਖਾ ਲੱਗਦਾ ਵਾ ਇਹ ਚੀਜ਼ਾਂ। ਅਤੇ ਲਓ ਜੀ, ਆਪਣੇ ਉੱਧਰ ਮਟਰ ਗਾਜਰ ਵੀ ਰਿੱਝ ਗਿਆ ਅਤੇ ਇੱਧਰ ਆਪਣਾ ਮਸਾਲਾ ਵੀ ਰੈਡੀ ਹੋ ਗਿਆ। ਬਿਲਕੁਲ ਦੇਖੋ ਤੁਹਾਡੇ ਸਾਹਮਣੇ ਬਿਨਾਂ ਘਿਓ ਤੋਂ ਬਿਨਾਂ ਘਿਓ ਤੋਂ ਆਪਾਂ ਸਬਜ਼ੀ ਬਣਾਈ ਹੈਗੀ। ਅਤੇ ਤੁਸੀਂ ਫਿਰ ਦੱਸਿਓ, ਫਿਰ ਆਪਾਂ ਤੁਹਾਨੂੰ ਰਿੱਝ ਕੇ ਸਬਜ਼ੀ ਦਿਖਾ ਦਿਖਾਉਣੇ ਆ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਵਾਚ ਜ਼ਰੂਰ ਕਰਿਆ ਕਰੋ। ਮਸਾਲਾ ਦੇਖੋ, ਜਿੰਨਾ ਮਸਾਲਾ ਭੁੰਨਾਂਗੇ ਉਨਾ ਹੀ ਆਪਣਾ ਟੇਸਟ ਆਏਗਾ। ਅਤੇ ਫਿਰ ਦੱਸਿਆ ਕਰੋ, ਤੁਸੀਂ ਦੱਸ ਦਿਆ ਕਰੋ ਕਮੈਂਟ ਕਰਕੇ ਕਿ ਵੀ ਆਪਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜਾਂ ਕਿਸ ਚੀਜ਼ ਦੀ ਕਮੀ ਹੈ, ਕਿਉਂਕਿ ਇਨਸਾਨ ਭੁੱਲਣ ਹਾਰਾ ਵਾ, ਹੈ ਨਾ, ਭੁੱਲ ਜਾਂਦਾ ਵਾ, ਇਹ ਨਹੀਂ ਕਿ ਨਹੀਂ, ਸਾਰੇ ਭੈਣ ਭੈਣ ਭਰਾ ਭੁੱਲ ਜਾਂਦੇ ਆਪਾਂ, ਕਬੀਲਦਾਰੀਆਂ ਹੁੰਦੀਆਂ ਸੌ ਥਾਂ 'ਤੇ, ਟੈਨਸ਼ਨ ਹੁੰਦੀ ਹੈ, ਫਿਰ ਆਪਣੇ ਦਿਮਾਗ ਹੋਰ ਪਾਸੇ ਚੱਲ ਜਾਂਦੇ ਨੇ। ਜਿਵੇਂ ਕਿ ਅੱਜ ਮੇਰੇ ਪਾਠ ਕਰਦੀ ਵੀ ਦਿਮਾਗ 'ਚ ਵਿੱਚ ਮੇਰੇ ਆਪਣੇ ਬ੍ਰਦਰ ਦੀ ਯਾਦ ਆ ਗਈ, ਤਾਂ ਮੈਂ ਇੱਕ ਦੋ ਥਾਵਾਂ ਤੋਂ ਪਾਠ ਦੀ ਮੇਥੋਂ ਲਗਾ ਮਾਤਰਾ ਗਲਤ ਹੋਈ ਆ, ਸੌਰੀ ਮੰਗਦੇ ਆਪਾਂ ਬਾਬਾ ਜੀ ਤੋਂ ਵੀ, ਤੁਹਾਡੀ ਸੰਗਤ ਤੋਂ ਵੀ।
ਲਓ ਜੀ, ਦੇਖੋ ਕਲਰ ਕਿੰਨਾ ਸੋਹਣਾ ਆਉਣ ਲੱਗ ਗਿਆ। ਇਹਦੇ ਵਿੱਚ ਪਾਵਾਂਗੇ ਆਪਾਂ ਗਾਜਰ ਮਟਰ ਹੁਣ, ਉਹ ਵੀ ਆਪਣੇ ਉਬਾਲੇ ਆ ਗਏ, ਤਾਜ਼ੇ ਤਾਜ਼ੇ ਕੱਚੇ ਕੱਚੇ ਆ। ਫਿਰ ਤੁਹਾਨੂੰ ਦਿਖਾਉਂਦੇ ਆਪਾਂ ਸਬਜ਼ੀ ਬਣੀ ਤੋਂ ਬਾਅਦ। ਲਓ ਜੀ, ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ। ਜਦੋਂ ਆਪਾਂ ਥੋੜਾ ਜਿਹਾ ਮਾੜਾ ਪਾਣੀ ਰੱਖਿਆ ਇਹਦੇ ਵਿੱਚ ਦੇਖੋ, ਕਿਉਂਕਿ ਜਦੋਂ ਆਪਾਂ ਖਾਣ ਵੇਲੇ ਗਰਮ ਕਰਨੀ ਹੈ ਸਬਜ਼ੀ ਤਾਂ ਉਦੋਂ ਫਿਰ ਨਹੀਂ ਬਿਲਕੁਲ ਹੋਰ ਹੀ ਹੋ ਜਾਂਦੀ ਹੈ, ਮੈਨੂੰ ਚੰਗੀ ਨਹੀਂ ਲੱਗਦੀ ਕਿ ਜ਼ਿਆਦਾ ਸੁੱਕਾਪਣ ਜਿਹਾ ਹੋ ਜੇ। ਤੇ ਤੁਸੀਂ ਦੱਸਿਓ, ਮੇਰੀ ਵੀਡੀਓ ਨੂੰ, ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਸੀਂ ਦੱਸਿਓ ਕਿ ਤੁਹਾਨੂੰ ਮੇਰੀ ਬਣਾਈ ਹੋਈ ਸਬਜ਼ੀ ਬਿਨਾਂ ਘਿਓ ਤੋਂ ਕਿਸ ਤਰ੍ਹਾਂ ਦੀ ਲੱਗੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾਇਆ ਕਰੋ। ਜੇ ਤੁਹਾਡੇ ਕੋਲ ਘਰ ਦਾ ਦੇਸੀ ਘਿਓ 'ਚ ਬਣਾ ਲਓ, ਸਰ੍ਹੋਂ ਦੇ ਤੇਲ 'ਚ ਬਣਾ ਲਓ, ਪਰ ਪਲੀਜ਼ ਬੱਚਿਆਂ ਨੂੰ ਜ਼ਿਆਦਾ ਤੇਲ ਤੋਂ ਜ਼ਰੂਰੀ ਬਣਾ ਕੇ ਰੱਖੋ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ।